ਪੰਜਾਬ ਦੇ ਵਿੱਚ ਬਾੜ ਨੇ ਇੰਨੇ ਹਾਲਾਤ ਖਰਾਬ ਕਰ ਦਿੱਤੇ ਨੇ ਕਿ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਗਿਆ ਹੈ ਪੰਜਾਬ ਦੇ 15 ਦਿਨਾਂ ਦੇ ਬਾਅਦ ਵੀ ਜਿਹੜੀ ਹੜ੍ਹ ਤੋਂ ਬਾਅਦ ਦੀ ਜਿਹੜੀ ਸਥਿਤੀ ਹੈ ਉਹ ਲਾਈਵ ਅਸੀਂ ਰਿਪੋਰਟ ਕੀਤੀ ਹੈ ਜਿਦੇ ਵਿੱਚ ਬਹੁਤ ਸਾਰੀਆਂ ਜਾਣਕਾਰੀਆਂ ਸਾਹਮਣੇ ਵੀ ਆਈਆਂ ਨੇ ਇੱਥੋਂ ਦੇ ਜਿਹੜੇ ਕਿਸਾਨ ਨੇ ਮੈਂ ਉਹਨਾਂ ਦੀ ਗੱਲ ਕਰਾਂਗੀ ਅੱਜ ਸਾਡੇ ਨਾਲ ਜਾਂ ਇੱਥੇ ਜਿਹੜੇ ਕਿਸਾਨ ਜੁੜੇ ਨੇ ਉਹਨਾਂ ਤੋਂ ਪੁੱਛਾਂਗੇ ਕਿ ਸਰਕਾਰ ਤੋਂ ਉਹਨਾਂ ਦੀ ਹੁਣ ਕੀ ਮੰਗ ਹੈ ਬਾੜ ਤੋਂ ਬਾਅਦ ਉਹਨਾਂ ਨੇ ਕੀ ਸਵਾਲ ਨੇ ਤੇ ਕੀ ਸਮੱਸਿਆਵਾਂ ਨੇ ਤੇ ਸਰਕਾਰ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਨੇ ਹਾਂਜੀ ਕੀ ਨਾਮ ਹੈ ਤੁਹਾਡਾ ਨਾਮ ਗੁਰਵੇਲ ਸਿੰਘ ਸਦਾ ਗੁਰਵੇਲ ਸਿੰਘ ਜੀ ਤੁਹਾਡੀ ਕਿਹ ਸੰਸਥਾ ਤੋਂ ਤੁਸੀਂ ਕੰਮ ਕਰ ਰਹੇ ਹੋ ਔਰ ਤੁਹਾਡੀਆਂ ਸਰਕਾਰ ਤੋਂ ਬਾੜ ਨੂੰ ਲੈ ਕੇ ਕੀ ਮੰਗਾ ਨੇ ਸਾਡੀ ਸੰਸਥਾ ਵਾ ਗੁਰੂ ਗਰੰਦਸਬ ਸੇਵਾ ਸੁਸਾਇਟੀ ਪਲਾ ਸਾਬ ਅਤੇ ਹਰਮੰਦਰ ਸਾਹਿਬ ਦੇ ਪ੍ਰੇਮੀ ਜਿੰਨੇ ਮਨਜੀ ਸਾਹਿਬ ਦੇ ਤੇ ਸਾਡੀ ਇਹ ਹੀ ਆ ਵੀ ਅਸੀਂ ਕਾਫੀ ਦਿਨਾਂ ਤੋਂ ਗਰਮਦਾਸ ਖੁੰਨੇ ਵਾਲਾ ਗੁਜਰਾਵਾਲਾ ਇੱਥੇ ਜਿੰਨੇ ਪਿੰਡ ਪੈਂਦੇ ਆ ਅਸੀਂ ਕਾਫੀ ਦਿਨਾਂ ਤੋਂ ਸਾਡੀ ਸੁਸਾਇਟੀ ਸਾਡੇ ਸਾਰੇ ਮੈਂਬਰ ਸਦਾ ਮਾਲਕ ਸਿੰਘ ਸੰਧੂ ਗੁਸਤਵ ਅਸਤਵਿੰਦਰ ਸਿੰਘ ਜੀ ਵਾਲਾ ਤੇ ਜਿੰਨੇ ਸਾਡੇ ਮੈਂਬਰ ਨੇ ਅਸੀਂ ਸਾਰੇ ਸਾਡੀ ਟੀਮ ਕਾਫੀ ਆ ਅਸੀਂ ਕਾਫੀ ਦਿਨਾਂ ਤੋਂ ਉੱਧਰ ਦੇਖ ਰਹੇ ਆ ਕੁਝ ਦਿਨਾਂ ਤੋਂ ਪਹਿਲਾਂ ਗਏ ਆ ਕੋਈ ਰਸਦਾਂ ਵੀ ਲੈ ਕੇ ਗਏ ਸੇਵਾ ਵੀ ਲੈ ਕੇ ਗਏ ਤੇ ਉੱਧਰ ਬਹੁਤ ਮਾੜੇ ਹਾਲਾਤ ਨੇ ਤੇ ਉਧਰ ਬਹੁਤ ਜ਼ਿਆਦਾ ਚਲੋ ਹੁਣ ਹੌਲੀ ਹੌਲੀ ਉਧਰ ਪਾਣੀ ਤੇ ਸੁੱਕ ਗਿਆ ਵਾ ਪਰ ਹੁਣ ਪਾਣੀ ਸੁੱਕਣ ਤੋਂ ਬਾਅਦ ਆ ਜੋ ਉਥੇ ਪ੍ਰੋਬਲਮਾਂ ਆਣੀਆਂ ਨੇ ਉਹ ਉਹਦਾ ਦਰਸਤਾ ਰਿਹਾ ਵਾ ਹੁਣ ਉਥੇ ਸਾਨੂੰ ਇਹ ਹੀ ਆ ਕਿ ਅਸੀਂ ਚਾਹੁੰਦੇ ਵੀ ਉਥੇ ਅੱਜ ਤੋਂ ਬਾਅਦ ਹੁਣ ਉਥੇ ਕੋਈ ਸਮਾਨ ਮੈਡੀਸਿਨ ਵਗੈਰਾ ਜਾਂ ਕਿ ਸੁੱਕੀਆਂ ਰਸਦਾਂ ਜੋ ਉਥੇ ਭੇਜਿਆ ਜਾਵੇ ਕੋਈ ਮੱਛਰਦਾਨੀਆਂ ਜਾਂ ਕੁਝ ਸਪਰੇਇਆਂ ਵਗੈਰਾ ਉਥੇ ਹੁਣ ਕਿਉਂਕਿ ਹੁਣ ਉਥੇ ਹੌਲੀ ਹੌਲੀ ਇਨਫੈਕਸ਼ਨਾਂ ਕਾਫੀ ਵਧਣਦੀਆਂ ਨੇ ਪ੍ਰੋਬਲਮਾਂ ਜਿਸ ਤਰ੍ਹਾਂ ਕੋਈ ਖਾਰਸ਼ੀਆਂ ਕੋਈ ਹੋਰ ਵਗੈਰਾ ਕਾਫੀ ਸਕਿਨ ਦੀਆਂ ਤੇ ਚੀਜ਼ ਉਥੋਂ ਦੇ ਕਿਸਾਨਾਂ ਦਾ ਬਹੁਤ ਜ਼ਿਆਦਾ ਹਾਲ ਮਾੜਾ ਵਾ ਕਿਉਂਕਿ ਉੱਥੇ ਤੁਸੀਂ ਜਾ ਕੇ ਵੇਖੋ ਕਿੰਨਾ-ਕਿੰਨਾ ਜਿਵੇਂ ਪਾਣੀ ਭਾਵੇਂ ਪਹਿਲਾਂ ਕਾਫੀ ਪਾਣੀ ਸੀ 5-5 7-7 ਫੁੱਟ ਪਾਣੀ ਸੀ 10 ਫੁੱਟ ਵੀ ਹੈਗਾ ਸੀ ਕਿਤੇ ਅਸੀਂ ਕੋਹਨੇ ਵਾਲਾ ਦੇ ਵਿੱਚ ਵੀ ਗਏ ਆ ਸਾਡੀ ਸਾਰੀ ਟੀਮ ਗਈ ਆ ਉੱਥੇ ਬਹੁਤ ਬੁਢੇ ਹਾਲਾਤ ਨੇ